ਬਹੁਤ ਛੱਡੇ ਜੀ, ਸੱਟਾਂ ਬਹੁਤ ਲੱਗੀ ਬੱਚਿਆਂ ਕੇ, ਬਹੁਤ ਜ਼ਿਆਦਾ। ਉਹ ਵੀ ਤਾਂ ਕਿਸੇ ਕੇ ਹੈ, ਬੇਸ਼ਰਮ ਹੈ ਤੋ। ਹਾਂ, ਖੱਟੜ ਜਾਂ ਕੰਜਰ, ਇਹਨੂੰ ਸ਼ਰਮ ਨਹੀਂ ਹੈ ਇਹਨੂੰ।
ਇਹ ਗਲਤ ਚੱਲ ਰਿਹਾ ਹੈ। ਇਹ ਜੇ ਪਹਿਲਾਂ ਹੀ ਐਮਐਸਪੀ ਪਾਰ ਕਰ ਦੇ- ਅਮ, ਦੇ ਦਿੰਦੇ ਇਹਨਾਂ ਨੂੰ ਤਾਂ ਇਹ ਹੰਗਾਮਾ ਨਹੀਂ ਹੋਣਾ ਸੀ।
ਜਦੋਂ ਇਹਨਾਂ ਨਾਲ ਉਹਨਾਂ ਨੇ ਵਾਅਦਾ ਕਰਤਾ ਕਿ ਅਸੀਂ ਤੁਹਾਨੂੰ ਆਹ ਚੀਜ਼ ਦਾਂਗੇ, ਤੇ ਅੱਜ ਉਹ ਮੁੱਕਰ ਕਿਉਂ ਰਹੇ ਨੇ?
ਗਾੜੀਆਂ ਹੋ ਕੇ ਆਏ, ਉਹਨਾਂ ਦਾ ਡੰਡਾ ਖੋਹ ਕੇ ਲਿਆਂਦਾ ਉਹਨਾਂ ਦਾ। ਗਾੜੀਆਂ ਮੁੜ ਕੇ ਆਏ ਸੀ ਉਹਨਾਂ ਕੋਲੋਂ।
ਸੱਟ ਕਿੱਥੇ ਲੱਗ ਗਈ ਸੀ?
ਸਾਟਾ ਪੈਰ ਪਾਟਾ ਵੀ, ਹੱਥਾਂ ਦੇ ਵੀ ਰਹਿਗਰੇ ਵੱਜੇ ਉਹਨਾਂ ਨੇ, ਰਹਿਗਰੇ ਮਾਰੇ ਸਾਡੇ ਦੇ ਸਿੱਧੇ। ਹਾਂਜੀ, ਗਾੜੀਆਂ ਹੋ ਕੇ ਆਏ, ਉਹਨਾਂ ਦਾ ਡੰਡਾ ਖੋਹ ਕੇ ਲਿਆਂਦਾ ਉਹਨਾਂ ਦਾ। ਹਾਂਜੀ, ਅੱਜ ਜਾਵਾਂਗੇ, ਜਾਵਾਂਗੇ ਕਿਉਂ ਨਾ।
ਸੋ ਤੁਸੀਂ ਦੇਖ ਸਕਦੇ ਹੋ ਜੀ, ਹੌਸਲੇ ਜਾਣਗੇ ਹੀ ਜਾਣਗੇ, ਚਾਹੇ ਸੱਟ ਲੱਗੀ ਹੈ, ਫੱਟੜ ਹੋਏ ਆ, ਪਰ ਡਿਊਟੀ ਤੇ ਤੈਨਾਤ ਹੈ। ਇਹ ਕੋਈ ਡਿਊਟੀ ਸਰਕਾਰੀ ਡਿਊਟੀ ਨਹੀਂ ਜਾਂ ਕੋਈ ਕਿਸੇ ਲਈ ਕਹੀ ਹੋਈ ਡਿਊਟੀ ਨਹੀਂ, ਇਹ ਆਪਣੇ ਫਰਜ਼ ਦੀ ਡਿਊਟੀ ਹੈ। ਇੱਧਰਲੇ ਪਾਸੇ ਨੌਜਵਾਨ ਖੜੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਬਾਈ, ਪਹੁੰਚੇ ਹੋਏ ਹੋ, ਕੀ ਤਿਆਰੀ ਹੈ? ਇੱਧਰਲੇ ਪਾਸੇ ਆ ਜਾਓ, ਹੈ ਇੱਧਰ ਆ ਜਾਓ। ਹਾਂਜੀ,
ਹੈਲੋ, ਇੱਕ ਮਿੰਟ।
ਸੋ ਫੋਨ ਆ ਗਿਆ, ਕਿਉਂਕਿ ਫੋਨ ਵੀ ਜ਼ਰੂਰੀ ਹੈ। ਮਸਾ ਮਸਾ ਮਿਲਦਾ ਇੱਥੇ, ਇੰਟਰਨੈਟ ਬੰਦ ਕੀਤਾ ਹੋਇਆ, ਕਦੇ ਕਦੇ ਫੋਨ ਮਿਲਦਾ ਤੇ ਫਿਰ ਉਹ ਵੀ ਝੱਟ ਲਾ ਲੈਣੀ ਜ਼ਰੂਰੀ ਹੈ। ਸੰਦੇਸ਼ ਵੀ ਪਹੁੰਚਾਣੇ ਆ ਲੋਕਾਂ ਤੱਕ। ਤਸਵੀਰ ਤੁਸੀਂ ਦੇਖੋ, ਹਰ ਪਾਸੇ ਲੰਗਰ ਦੀ ਵਿਵਸਥਾ, ਚਾਹ ਪਾਣੀ ਦੀ ਵਿਵਸਥਾ ਔਰ ਜਿਹੜੇ ਇਹ ਆਂਸੂ ਗੈਸ ਦੇ ਗੋਲੇ ਛੱਡਦੇ ਆ, ਉਹਨਾਂ ਨਾਲ ਨਜਿੱਠਣ ਦੀ ਵਿਵਸਥਾ ਵੀ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਕਿਸਾਨੀ ਅੰਦੋਲਨ ਦੋ ਦਾ ਇਹ ਰੰਗ ਆ। ਬਾਪੂ ਦੇਖੋ ਬੈਠੇ ਆ ਤਕੜੇ ਹੋਏ, ਤਿਆਰੀ ਖਿੱਚੀ ਹੋਈ ਹੈ। ਬੀਬੀਆਂ ਨੇ ਇੱਧਰ ਤਿਆਰੀ ਖਿੱਚੀ ਹੋਈ ਹੈ। ਮਾਤਾ ਜੀ ਆਏ ਹੋਏ ਨੇ, ਇਹਨਾਂ ਨਾਲ ਗੱਲ ਕਰਦੇ ਆ ਵੀ ਕਿਸ ਤਰ੍ਹਾਂ ਤਿਆਰੀ ਕਰਕੇ ਆਏ ਨੇ ਇਹ। ਹਾਂਜੀ ਮਾਤਾ ਜੀ, ਕਿੱਦਾਂ ਤਿਆਰੀ?
ਤੇ ਤਿਆਰੀ ਫੁੱਲ ਹੈ ਜੀ। ਹਾਂਜੀ, ਅਸੀਂ ਤਾਂ ਕੱਲ ਕੇ ਆ ਰਹੇ ਉਰੇ।
ਕੱਲ ਗੈਸ ਦੇ ਗੋਲੇ ਬੜੇ ਛੱਡੇ।
ਬਹੁਤ ਛੱਡੇ ਜੀ, ਸੱਟਾਂ ਬਹੁਤ ਲੱਗੀ ਬੱਚਿਆਂ ਕੇ, ਬਹੁਤ ਜ਼ਿਆਦਾ। ਉਹ ਵੀ ਤਾਂ ਕਿਸੇ ਕੇ ਹੈ, ਬੇਸ਼ਰਮ ਹੈ ਤੋ। ਹਾਂ, ਖੱਟੜ ਜਾਂ ਕੰਜਰ, ਇਹਨੂੰ ਸ਼ਰਮ ਨਹੀਂ ਹੈ ਇਹਨੂੰ। ਹਾਂ, ਸਾਡਾ ਹੀ ਦਾਣਾ ਪਾਣੀ ਖਾ ਕੇ ਸਾਡਾ ਹੀ ਉਹ ਕਰ ਰਹੇ, ਗੰਦ ਪਾ ਰਹੇ ਆ ਉਹ। ਹਾਂ।
ਅੱਜ ਮੈਂ ਦੇਖਿਆ ਵੱਡੀ ਗਿਣਤੀ 'ਚ ਬੀਬੀਆਂ ਆਈਆਂ।
ਅੱਜ ਤਾਂ ਕੱਲ ਵੀ ਆਈ ਸੀ ਅਸੀਂ। ਹਾਂਜੀ, ਕੱਲ ਵੀ ਆਈ ਸੀ।
ਤੁਸੀਂ ਵੀ ਆਏ ਹੋ ਜੀ?
ਹਾਂਜੀ, ਅਸੀਂ ਅੱਜ ਵੀ ਆਏ, ਕੱਲ ਵੀ ਆਏ ਸੀ ਅਸੀਂ।
ਅੱਛਾ, ਕਿੱਦਾਂ ਦੇਖ ਰਹੇ ਹੋ ਜਿਹੜਾ ਇਹ ਇੱਥੇ ਬਣ ਰਿਹਾ?
ਵੈਸੇ ਇਹ ਗਲਤ ਚੱਲ ਰਿਹਾ ਹੈ। ਇਹ ਜੇ ਪਹਿਲਾਂ ਹੀ ਐਮਐਸਪੀ ਪਾਰ ਕਰ ਦੇ- ਅਮ, ਦੇ ਦਿੰਦੇ ਇਹਨਾਂ ਨੂੰ ਤਾਂ ਇਹ ਹੰਗਾਮਾ ਨਹੀਂ ਹੋਣਾ ਸੀ। ਤੇ ਇਹਨਾਂ ਨੂੰ ਕਿਉਂ ਨਹੀਂ ਜਾਣ ਦਿੰਦੇ ਹੈਗੇ ਅੱਗੇ? ਇੱਕ ਪਾਸੇ ਕਰੋ ਨਾ, ਜਾਂ ਤਾਂ ਇਹਨਾਂ ਦੀਆਂ ਮੰਗਾਂ ਪੂਰੀ ਕਰੋ। ਕਿਸਾਨ ਜੇ ਪੈਸਾ ਹੈ, ਬੰਦਾ ਪੈਸਾ ਥੋੜੀ ਖਾਏਗਾ, ਖਾਏਗਾ ਤਾਂ ਅ- ਅਨਾਜ ਹੀ ਖਾਏਗਾ ਉਹ। ਬਿਲਕੁਲ। ਫਿਰ ਉਹ
ਕਿਸਾਨ ਤੋਂ ਬਿਨਾਂ ਅਨਾਜ ਦਊਗਾ ਕੌਣ? ਹਾਂਜੀ।
ਗੱਲ ਇਦਾਂ ਜੀ, ਜਦ ਅੱਜ ਮੋਦੀ ਜਾ ਕੇ ਯੂਏਈ ਚ ਕਹਿ ਰਿਹਾ ਮੇਰੀ ਗਰੰਟੀ ਹੈ, ਜਦ ਦੋ ਇਹਨਾਂ ਨੂੰ ਕਿਸਾਨ ਪਹਿਲਾਂ ਦਿੱਲੀ ਦੀ ਬਰੂਹਾਂ ਤੇ ਜਾ ਕੇ ਬੈਠੇ ਐ, ਜਦੋਂ ਇਹਨਾਂ ਨਾਲ ਉਹਨਾਂ ਨੇ ਵਾਅਦਾ ਕਰਤਾ ਕਿ ਅਸੀਂ ਤੁਹਾਨੂੰ ਆਹ ਚੀਜ਼ ਦਾਂਗੇ, ਤੇ ਅੱਜ ਉਹ ਮੁੱਕਰ ਕਿਉਂ ਰਹੇ ਨੇ? ਅੱਜ ਤੁਸੀਂ ਇੱਕ ਤੁਸੀਂ ਵੇਖ ਰਹੇ ਹੋ, ਤੁਸੀਂ ਖੁਦ, ਮੈਂ ਤੁਹਾਡੇ ਸ਼ਾਬਾਸ਼ੀ ਮੰਨਦਾ ਤੁਹਾਡੇ ਪ੍ਰੈਸ ਰਿਪੋਰਟਰਾਂ ਦੀ, ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਸਿਰੇ ਪਹੁੰਚਾਓਗੇ। ਠੀਕ ਹੈ ਜੀ। ਇਹ ਬਾਰਡਰ ਹੈ ਇਸ ਟਾਈਮ, ਤੁਸੀਂ ਦੇਖੋ ਪਾਕਿਸਤਾਨ ਦਾ ਹਿੰਦੁਸਤਾਨ ਦਾ ਬਾਰਡਰ ਬਣਾਤਾ, ਠੀਕ ਹੈ। ਇਸ ਨੂੰ ਅਗਰ ਇਹ ਬਾਰਡਰ ਦੇ ਵਿੱਚ ਇੱਥੋਂ ਲੈ ਕੇ ਤੁਸੀਂ ਦਿੱਲੀ ਤੱਕ ਦੇਖੋ ਕਿੰਨਾ ਪੈਸਾ ਖਰਚ ਕੀਤਾ ਗਵਰਨਮੈਂਟ ਨੇ।
ਅਗਰ ਇਤਨਾ ਪੈਸਾ ਬਰਬਾਦ ਕਰ ਰਹੀ ਗਵਰਨਮੈਂਟ ਇਸ ਕੰਮ ਨੂੰ, ਤੇ ਇਹੀ ਅਗਰ ਗਵਰਨਮੈਂਟ ਇਹਨਾਂ ਨੂੰ ਦੇ ਦਿੰਦੀ, ਇਹਨਾਂ ਨੂੰ ਸੜਕਾਂ ਤੇ ਆਉਣ ਦੀ ਲੋੜ ਹੀ ਨਹੀਂ ਸੀਗੀ। ਠੀਕ ਹੈ ਜੀ। ਅੱਜ ਵੀ ਅਸੀਂ ਇਹੀ ਗੱਲ ਕਹਿੰਦੇ ਵੀ ਗਵਰਨਮੈਂਟ ਨੇ ਇਹਨਾਂ ਦੀ ਸੁਣਨੀ ਚਾਹੀਦੀ ਹੈ। ਦੇਖੋ, ਇਹ ਨਹੀਂ ਹੈ, ਇਹ ਵੀ ਉਸੇ ਦੇਸ਼ ਦੇ ਨੇ। ਇੱਧਰ ਜੇ ਹਰਿਆਣਾ, ਉਹ ਵੀ ਸਾਡਾ ਭਾਈ ਹੈ, ਅਸੀਂ ਵੀ ਉਹਨਾਂ ਦੇ ਭਾਈ ਹਾਂ। ਆਪਸ ਮਿਲ ਕੇ ਰਹਿਣਾ ਹੈ, ਸਦਾ ਵਾਸਤੇ ਰਹਿਣਾ, ਕੋਈ ਅੱਜ ਕੋਈ ਨਵੇਂ ਤਾਂ ਹੈ ਨਹੀਂ। ਠੀਕ ਹੈ ਜੀ। ਇਹ ਹੁਣ ਪੰਜਾਬ ਨੂੰ ਦੇਖੋ ਤੁਸੀਂ, ਕਿੰਨੀ ਬਾਰਡਰ ਬਣਾਤਾ, ਇੱਕ ਪਾਸੇ ਵੱਖ ਕਰਤਾ। ਠੀਕ ਹੈ ਜੀ। ਇਹਨੂੰ ਗਲਤ ਕਰ ਰਹੇ ਹੈ। ਦੇਖੋ ਜੀ,
ਬਿਲਕੁਲ ਜੀ, ਹਰ ਜ਼ਬਾਨ ਦੇ ਉੱਤੇ ਸ਼ਬਦ ਹੈ ਕਿ ਗਲਤ ਕੀਤਾ ਜਾ ਰਿਹਾ, ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ, ਕਿਉਂਕਿ ਇਹ ਪੰਜਾਬ ਹੈ, ਉਹ ਹਰਿਆਣਾ। ਹਰ ਰੋਜ਼ ਲੋਕ, ਹਜ਼ਾਰਾਂ ਲੱਖਾਂ ਲੋਕ ਲੰਘਦੇ ਆ, ਆਪਣੇ ਕੰਮਕਾਰ ਤੇ ਜਾਂਦੇ ਆ, ਨੌਕਰੀ ਕਰਦੇ ਆ, ਕੋਈ ਪੜਨ ਜਾਂਦਾ, ਕੋਈ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾਂਦਾ, ਕੋਈ ਦਿੱਲੀ ਜਾਂਦਾ। ਹਰ ਰੋਜ਼ ਲੱਖਾਂ ਲੋਕ ਨਿਕਲਦੇ ਆ, ਕਰੋੜਾਂ ਦਾ ਕਾਰੋਬਾਰ ਹੁੰਦਾ, ਪਰ ਆਹ ਸਰਕਾਰ ਕਹਿੰਦੇ ਬਾਰਡਰ ਬੰਦ ਕਰੀ ਬੈਠੀ ਹੈ। ਇਸ ਤਰ੍ਹਾਂ ਲੱਗਦਾ ਵੀ ਜਿਵੇਂ ਅਸੀਂ ਪੰਜਾਬ ਹਰਿਆਣਾ ਨਹੀਂ ਬਲਕਿ ਅਸੀਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰਾਂ ਦੇ ਉੱਤੇ ਖੜੇ ਆ। ਔਰ ਕੱਲ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਹੈ ਇੱਥੇ ਅਥਰੂ ਗੈਸ ਦੇ ਗੋਲੇ ਧੜਾ ਧੜ ਛੱਡੇ ਗਏ ਆ, ਸੌ ਤੋਂ ਵੱਧ ਲੋਕ ਇੱਥੇ ਜ਼ਖਮੀ ਹੋਏ ਆ। ਕਿਸੇ ਦੀ ਪਰਵਾਹ ਨਹੀਂ ਕੀਤੀ ਗਈ, ਚਾਹੇ ਉਹ ਮੀਡੀਆ ਕਰਮੀ ਸੀ, ਚਾਹੇ ਉਹ ਕਿਸਾਨ ਸੀ, ਚਾਹੇ ਉਹ ਮਜ਼ਦੂਰ ਸੀ। ਬਿਨਾਂ ਦੇਖੇ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਸੀ। ਇੱਧਰਲੇ ਪਾਸੇ ਕੀ ਆਲਮ ਹੁੰਦਾ ਸੀ ਉਹ ਕੱਲ ਅਸੀਂ ਤੁਹਾਨੂੰ ਦਿਖਾਇਆ, ਪਰ ਨਾਲ ਉਹ ਤਸਵੀਰ ਵੀ ਦਿਖਾਈ ਹੈ ਜਿਸ ਦੇ ਵਿੱਚ ਜਜ਼ਬਾ ਦਿਖਿਆ। ਨੌਜਵਾਨਾਂ ਦੇ ਹੱਥ ਫੱਟੜ ਸੀ, ਹੱਥਾਂ ਦੇ ਵਿੱਚ ਬੋਰੀਆਂ ਸੀ, ਜਦੋਂ ਗੋਲਾ ਗਿਰਦਾ ਸੀ ਉਹ ਬੋਰੀ ਦੇ ਨਾਲ ਉਹਦੀ ਆਵਾਜ਼ ਬੰਦ ਕਰ ਦਿੰਦੇ ਸੀ। ਪਰ ਸਰਕਾਰ ਚਾਹੁੰਦੀ ਹੈ ਕਿਸਾਨਾਂ ਦੀ, ਇਹ ਪੱਤਰਕਾਰਾਂ ਦੀ ਆਵਾਜ਼ ਬੰਦ ਕਰਨਾ, ਪਰ ਇਹ ਆਵਾਜ਼ ਹੋਰ ਬੁਲੰਦ ਹੋ ਕੇ ਨਿਕਲ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਹੌਸਲੇ, ਜਜ਼ਬੇ ਚੜ੍ਹਦੀ ਕਲਾ ਵਾਲੇ ਹੋਏ ਪਏ ਨੇ। ਇੱਥੇ ਤਾਂ ਮਿੰਟ ਮਿੰਟ ਚੜ੍ਹਦੀ ਕਲਾ ਦਾ ਜੈਕਾਰਾ ਲੱਗਦਾ। ਸੋ ਇਹ ਚੜ੍ਹਦੀ ਕਲਾ 'ਚ ਨੇ। ਜਿਸ ਤਰ੍ਹਾਂ ਹੀ ਇਹ ਜੈਕਾਰੇ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨਾ ਜੋਸ਼ ਹੈ। ਤੇ ਫਿਰ ਇਹ ਕਹਿੰਦੇ ਆ ਬਾਰੇ ਬੈਰੀ ਬੂਰੀ ਗੇਟਿੰਗ ਦਾ ਕੀ ਨੇ, ਮੀਟਿੰਗ ਖਤਮ ਹੋਊਗੀ, ਅੱਗੋਂ ਆਦੇਸ਼ ਹੋਏਗਾ, ਉਸ ਤੋਂ ਬਾਅਦ ਜੋ ਵੀ ਰਣਨੀਤੀ ਬਣੇਗੀ ਉਸ ਮੁਤਾਬਕ ਅੱਗੇ ਵਧਿਆ ਜਾਏਗਾ। On Air ਦੇ ਨਾਲ ਹਾਂਜੀ, ਕੀ ਕਹਿੰਦੇ ਹੋ?
ਪਾਕਿਸਤਾਨ ਮਾ ਭੇਜ ਦੇ ਸਾਨੂੰ, ਪੰਜਾਬ ਵਾਲਿਆਂ ਨੂੰ ਪਾਕਿਸਤਾਨ ਮਾ ਛੱਡ ਦੇ, ਹਾਂ ਅਸੀਂ ਉੱਧਰ ਜਾਣੇ ਨੂੰ ਤਿਆਰ ਹੈ। ਕਰਕੇ ਖਾਣਾ ਸਾਨੂੰ, ਚਾਹੇ ਪੱਥਰਾਂ 'ਮਾ ਛੱਡ ਦੇ, ਉੱਥੇ ਅਸੀਂ ਕਰਕੇ ਖਾਏਂਗੇ, ਲੋਕਾਂ ਨੂੰ ਖਿਲਾਵਾਂਗੇ।
ਸਾਡੀ ਇਹ ਵੀ ਆਹ ਦੇਖੋ ਜੀ, ਸਾਡੀ ਇਹ ਵੀ ਬੇਨਤੀ ਹੈ, ਸਾਡੇ ਬੱਚਿਆਂ ਤੇ ਇਹ ਇਹ ਤਸ਼ੱਦਦ ਕੀਤਾ ਗਿਆ। ਠੀਕ ਹੈ ਜੀ। ਇਹ ਸਾਡੇ ਬੱਚਿਆਂ ਤੇ ਇਹ ਤਸ਼ੱਦਦ ਕੀਤਾ ਗਿਆ। ਦੂਜੀ ਗੱਲ, ਡਰੋਨ ਨੂੰ ਅੱਜ ਤੁਸੀਂ ਦੇਖ ਰਹੇ ਹੋ, ਤੁਸੀਂ ਖੁਦ ਪੱਤਰਕਾਰ ਜੇ, ਡਰੋਨ ਨੂੰ ਇੱਕ ਜਾਂ ਡੇਢ ਕਿਲੋਮੀਟਰ ਪੰਜਾਬ ਦੇ ਅੰਦਰ ਲਿਆ ਕੇ ਸਾਡੇ ਬੰਦਿਆਂ ਤੇ ਅਟੈਕ ਕਰਿਆ ਗਿਆ। ਠੀਕ ਹੈ ਜੀ। ਸਾਰੇ ਵੇਖ ਰਹੇ ਹੋ, ਸਾਰੀ ਦੁਨੀਆ ਦੇਖ ਰਹੀ ਹੈ, ਪੰਜਾਬ ਦੇਖ ਰਿਹਾ, ਵਰਲਡ ਦੇਖ ਰਿਹਾ, ਇਸ ਚੀਜ਼ ਨੂੰ ਤੁਸੀਂ ਸਾਰੀ ਦੁਨੀਆ ਦੇਖ ਰਹੀ ਹੈ।
ਬਿਲਕੁਲ, ਤੁਸੀਂ ਦੇਖੋ ਇੱਕ ਇਹ ਲਿਫਾਫਾ ਭਰਿਆ, ਇੱਥੇ ਬੋਰੀਆਂ ਭਰੀਆਂ ਸੀ ਕੱਲ ਕਿਸਾਨਾਂ ਨੇ, ਇਕੱਠੇ ਕਰ ਲਏ ਸੀ। ਤੁਹਾਨੂੰ ਦੱਸਦੇ ਆ ਕਿ ਇਹ ਐਕਸਪਾਇਰ ਡੇਟ ਦੇ ਨੇ, ਗਿਆਰਾਂ ਦੇ ਵਿੱਚ ਬਣੇ ਆ ਤੇ ਬਾਈ ਚ ਐਕਸਪਾਇਰ ਹੋ ਗਏ, ਪਰ ਇਹ ਚੌਵੀ ਚ ਇਸਤੇਮਾਲ ਕੀਤੇ ਜਾ ਰਹੇ ਆ।
ਬਾਈ ਇਹ
ਵੈਸੇ ਅਥਰੂ ਗੈਸ ਨੇ ਜਿਹੜਾ ਨੁਕਸਾਨ ਕਰਨਾ ਹੁੰਦਾ, ਕੁਝ ਮਿੰਟ ਲਈ ਕਰਨਾ ਹੁੰਦਾ। ਜਦੋਂ ਇਹ ਗੋਲੇ ਐਕਸਪਾਇਰ ਹੋਣਗੇ ਤਾਂ ਤੁਸੀਂ ਸਮਝ ਸਕਦੇ ਹੋ ਵੀ ਇਹ ਨੁਕਸਾਨ ਵੱਧ ਕਰਨਗੇ।
ਇਹ ਜ਼ਿਆਦਾ ਨੁਕਸਾਨ ਕਰਦਾ ਜੀ।
ਇਹ ਬਾਈ ਦੇ ਵਿੱਚ ਇਸਤੇਮਾਲ ਹੋਣੇ ਸੀ, ਪਰ ਚੌਵੀ ਦੇ ਵਿੱਚ ਹੋ ਰਹੇ ਆ। ਮੈਨੂੰ ਲੱਗਦਾ ਐਕਸਪਾਇਰੀ ਸਮਾਨ ਸਾਰਾ ਇੱਥੇ ਇਕੱਠਾ ਕਰ ਲਿਆ, ਉਹ ਇੱਥੇ ਯੂਜ਼ ਕਰ ਰਹੇ ਆ।
ਇੱਥੇ ਇਕੱਠਾ ਕਰਤਾ ਜੀ, ਉਹ ਇੱਥੇ ਯੂਜ਼ ਕਰ ਰਹੇ ਜੀ। ਬਿਲਕੁਲ ਜੀ, ਬਿਲਕੁਲ, ਇਹ ਗਲਤ ਹੋ ਰਿਹਾ। ਇਹ ਸਗੋਂ ਸੋਚਣਾ ਚਾਹੀਦਾ ਸਰਕਾਰ ਨੂੰ, ਇਹ ਪੰਜਾਬ ਸਾਡਾ ਹੀ ਹੈ, ਇਹਦੇ ਸਿਰ ਤੇ ਹੀ ਅੰਨ ਅੰਨਦਾਤਾ ਤੋਂ ਅਸੀਂ ਅੰਨ ਖਾ ਕੇ ਇੱਥੇ ਸਾਰੇ ਹੈ। ਅਗਰ ਅੱਜ ਜਿਹੜੀ ਫੋਰਸ ਸਾਡੇ ਤੇ ਫਾਇਰ ਕਰ ਰਹੀ ਹੈ, ਅਗਰ ਇਹ ਫੋਰਸ ਨੂੰ ਅਸੀਂ ਕਿੱਥੋਂ ਉਹ ਫੋਰਸ ਅਗਰ ਇਹ ਅੰਨ ਪਕਾਉਣਗੇ ਤਾਂ ਹੀ ਰੋਟੀ ਖਾਣਗੇ, ਨਹੀਂ ਤਾਂ ਕੀ ਉਹ ਪੈਸੇ ਖਾ ਸਕਦੇ ਆ? ਅਸੀਂ ਮੰਨਦੇ ਹਾਂ ਗਵਰਨਮੈਂਟ ਨੂੰ ਨੌਕਰੀ ਦਿੱਤੀ ਹੋਈ ਹੈ, ਉਹਨਾਂ ਦੀ ਡਿਊਟੀ ਹੈ, ਉਹ ਵੀ ਨਿਭਾ ਰਹੇ ਆ, ਅਸੀਂ ਇਹ ਨਹੀਂ ਆਂਦੇ, ਪਰ ਜਿਹੜਾ ਗਲਤ ਕੰਮ ਉਹ ਕਰ ਰਹੇ, ਡਰੋਨ ਲਿਆ ਕੇ ਸਾਡੇ ਡੇਢ ਕਿਲੋਮੀਟਰ ਅੰਦਰ ਪੰਜਾਬ ਦੇ ਵਿੱਚ ਸਾਡੇ ਦੇ ਸਾਡੇ ਜਵਾਨਾਂ ਨੂੰ ਕੰਡਮ ਕਰ ਰਹੇ, ਇਹ ਸਭ ਤੋਂ ਵੱਡੀ ਗਲਤ ਆ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਇਹ ਹੱਥ ਜੋੜ ਕੇ ਸਾਰੀ ਸਰਕਾਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਨਹੀਂ ਹੋਣਾ ਚਾਹੀਦਾ ਇਹ ਕੰਮ।
ਬਿਲਕੁਲ, ਹਰ ਬੰਦਾ ਇਸ ਗੱਲ ਦੇ ਖਿਲਾਫ ਹੈ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਧੱਕਾ ਨਹੀਂ ਹੋਣਾ ਚਾਹੀਦਾ। ਜੋ ਨਿਯਮ ਬਣੇ ਹੋਏ ਆ, ਉਸ ਨਿਯਮ ਦੇ ਮੁਤਾਬਕ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਜਾਣਾ ਚਾਹੁੰਦੇ ਆ, ਆਪਣੀ ਆਵਾਜ਼ ਦਿੱਲੀ ਦੀ ਬਰੂਹਾਂ ਤੇ ਦੱਸਣਾ ਚਾਹੁੰਦੇ ਆ, ਦਿੱਲੀ ਨੂੰ ਸੁਣਾਉਣਾ ਚਾਹੁੰਦੇ ਆ, ਉਹਨਾਂ ਨੂੰ ਜਾਣ ਦਿੱਤਾ ਜਾਣਾ ਚਾਹੀਦਾ, ਇਹਨਾਂ ਦੀ ਮੰਗ ਹੈ। ਸੋ ਇਸ ਮੰਗ ਦੇ ਖਿਲਾਫ ਲਗਾਤਾਰ ਕੱਲ ਦੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਸੋ ਬਿਲਕੁਲ, ਬਾਪੂ ਕਹਿੰਦਾ ਦਿੱਲੀ ਜੋ ਮਰਜ਼ੀ ਕਰੋ, ਉੱਥੇ ਦੇਖ ਲਾਂਗੇ, ਪਰ ਇੱਥੇ ਰੋਕਣ ਦਾ ਕੋਈ ਹੱਕ ਨਹੀਂ ਹੈ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, ਗਰਾਊਂਡ ਜ਼ੀਰੋ, ਸ਼ੰਭੂ ਬਾਰਡਰ ਤੋਂ।